ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸਭ ਕਿਵੇਂ, ਠੀਕ ਠਾਕ? ਅੱਜ ਅਸੀਂ ਵੀਡੀਓ ਬਣਾਵਾਂਗੇ ਪਾਸਤਾ ਦੀ। ਪਹਿਲੀ ਵਾਰ ਘਰੇ ਬਣਾਵਾਂਗੇ ਪਾਸਤਾ ਤੇ ਤੁਸੀਂ ਵੀਡੀਓ ਨਾਲ ਜੁੜੇ ਰਹੋ। ਪਾਸਤਾ ਕਿਵੇਂ ਬਣਾਉਂਦੇ ਆ ਅਸੀਂ ਘਰੇ ਸਿੰਪਲ ਤਰੀਕੇ ਨਾਲ। ਤੇ ਮੈਂ ਫਸਟ ਟਾਈਮ ਪਾਸਤਾ ਘਰੇ ਬਣਾਉਣ ਲੱਗੀ ਆ। ਵੈਸੇ ਖਾਧਾ ਤੇ ਹੈਗਾ ਬਾਹਰ ਦਾ, ਪਰ ਘਰੇ ਕਦੀ ਨਹੀਂ ਬਣਾਇਆ। ਅੱਜ ਪਹਿਲੇ ਦਿਨ ਬਣਾਉਣ ਲੱਗੇ ਆ। ਮੌਸਮ ਬਹੁਤ ਵਧੀਆ ਸੀ ਤੇ ਅੱਜ ਬਾਰਿਸ਼ ਵੀ ਹੋਈ ਆ ਤੇ ਬਾਰਿਸ਼ ਪੈਣ ਨਾਲ ਇਹ ਆ ਕਿ ਥੋੜਾ ਜਿਹਾ ਮੌਸਮ ਜਿਹੜਾ ਵਾ ਠੰਡ। ਨਮਕ ਪਾ ਦੇਣਾ ਇੱਕ ਚਮਚਾ ਮੈਂ ਪਾ ਦਿੱਤਾ ਵਾ, ਵਿੱਚ ਥੋੜਾ ਜਿਹਾ ਮੈਂ ਤੇਲ ਪਾ ਦਿੱਤਾ ਵਾ ਤੇ ਇੱਕ ਚਮਚਾ ਨਮਕ ਪਾਤਾ। ਇਹਨੂੰ ਹੁਣ ਰਿੰਨਣਾ ਹੈ, ਉਬਾਲੇ ਦਵਾਉਣਾ ਵਾ। ਉਬਾਲਾ ਦਵਾ ਕੇ ਇਹਦੇ ਵਿੱਚ ਦੋ ਪਾਸਤੇ ਦੇ ਪੈਕੇਟ ਜਿਹੜੇ ਅਸੀਂ ਪਾ ਦੇਣੇ ਆ। ਫਿਰ ਬਾਕੀ ਦੱਸਦੇ ਹਾਂ ਕਿਵੇਂ। ਦੇਖ ਹੀ ਸਕਦੇ ਹੋ ਕਿ ਮੌਸਮ ਬਹੁਤ ਵਧੀਆ ਹੋਇਆ ਵਾ, ਠੰਡ ਦਾ ਥੋੜਾ ਫਰਕ ਪੈ ਗਿਆ ਵਾ ਬਾਰਿਸ਼ ਹੋਣ ਕਰਕੇ। ਤੇ ਜੇ ਮੀਂਹ ਪੈ ਜਾਂਦਾ ਹੈ ਤੇ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਏਗਾ। ਪਾਸਤਾ ਬਣਾਉਣ ਲਈ ਅਸੀਂ ਇੱਕ ਗਾਜਰ ਲੈ ਲਈ, ਥੋੜ੍ਹੇ ਜਿਹੇ ਮਟਰ ਲੈ ਲਏ ਆ, ਇੱਕ ਸ਼ਿਮਲਾ ਮਿਰਚ, ਤਿੰਨ ਹਰੀਆਂ ਮਿਰਚਾਂ, ਟਮਾਟਰ ਲੈ ਲਿਆ ਵਾ। ਥੋੜ੍ਹਾ ਜਿਹਾ ਮੈਂ ਲੈ ਕੇ ਆਈ ਹਾਂ ਬਾਹਰੋਂ ਮੇਥਰੀ ਦੇ ਪੱਤੇ ਥੋੜ੍ਹੇ ਜਿਹੇ, ਲਸਣ, ਅਦਰਕ ਦੀ ਗੰਢੀ ਥੋੜ੍ਹੀ ਜਿਹੀ ਤੇ ਤਿੰਨ ਮੈਂ ਪਿਆਜ਼ ਲੈ ਲਏ ਆ। ਅਦਰਕ ਲਸਣ ਦਾ ਹੀ ਪੇਸਟ ਬਣਾਵਾਂਗੇ ਕੁੰਡੇ ਡੰਡੇ 'ਚ। ਤੇ ਦੋ ਪੈਕੇਟ ਮੈਂ ਪਾਸਤਾ ਦੇ ਲੈ ਲਏ ਆ। ਬਾਕੀ ਤੁਹਾਨੂੰ ਦੱਸਦੇ ਆ ਕਿਵੇਂ ਬਣਾਉਣੀ ਆ ਤੇ ਆਪਣੇ ਅਕੋਰਡਿੰਗ ਤੁਸੀਂ ਸਮਾਨ ਲੈ ਸਕਦੇ ਹੋ, ਜੋ ਜੋ ਤੁਹਾਨੂੰ ਪਸੰਦ ਹੈ ਉਹ ਤੁਸੀਂ ਪਾ ਸਕਦੇ ਹੋ ਖਾਣਾ ਹੈ ਜੋ। ਅਸੀਂ ਵੈਜੀਟੇਬਲ ਵਾਲਾ ਪਾਸਤਾ ਬਣਾਵਾਂਗੇ, ਹੈਲਦੀ ਥੋੜ੍ਹਾ ਜਿਹਾ ਵਧੀਆ। ਅਸੀਂ ਲਸਣ ਪਾ ਲਿਆ ਤੇ ਅਦਰਕ ਤੇ ਆ ਬਾਹਰੋਂ ਅਸੀਂ ਲੈ ਕੇ ਆਏ ਹਾਂ ਲਸਣ ਦੀਆਂ ਭੁੱਕਾਂ, ਜਿਹਨੂੰ ਕਹਿੰਦੇ ਹਰਾ ਲਸਣ, ਹਰਾ ਲਸਣ ਕਹਿੰਦੇ ਨੇ ਇਹਨਾਂ ਨੂੰ। ਇਹਨੂੰ ਹੁਣ ਅਸੀਂ ਕੁੱਟਾਂਗੇ ਕੁੰਡੇ ਡੰਡੇ 'ਚ। ਡੰਡਾ ਅਦਰਕ ਲਸਣ ਦਾ ਪੇਸਟ ਜਿਹੜਾ ਉਹ ਤਿਆਰ ਹੋ ਗਿਆ ਹੈ। ਅਸੀਂ ਜਿੰਨਾ ਇਹਨੂੰ ਬਰੀਕ ਕਰਨਾ ਆਪਣੀ ਮਰਜ਼ੀ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਬਹੁਤ ਠੀਕ ਹੈ ਇੰਨਾ ਕੁ ਬਰੀਕ ਹੈ ਨਾ। ਤੁਸੀਂ ਵੀ ਬੋਲ। ਪਾਣੀ ਲੈ ਲਿਆ, ਉਹ 'ਚ ਥੋੜ੍ਹਾ ਜਿਹਾ ਅਸੀਂ ਤੇਲ ਪਾਵਾਂਗੇ ਤਾਂ ਕਿ ਜਿਹੜਾ ਪਾਸਤਾ ਹੈ ਉਹ ਕੱਲਾ ਕੱਲਾ ਬਣੇ ਵਧੀਆ ਤਰੀਕੇ ਨਾਲ। ਇੰਨਾ ਕੁ ਪਾਣੀ ਲੈ ਲੈਣਾ ਸੀ ਤੇ ਉਹਦੇ ਵਿੱਚ ਮੈਂ ਪਾਇਆ ਵਾ ਸਰ੍ਹੋਂ ਦਾ ਤੇਲ, ਨਾਲ ਇੱਕ ਚਮਚਾ ਅਸੀਂ ਉਹ ਪਾ ਦੇਣਾ ਵਾ ਨਮਕ। ਪਾਣੀ ਫੁੱਲ ਸਪੀਡ 'ਤੇ ਉਬਾਲੇ ਖਾਣ ਡਿਆ ਅਤੇ ਇਹਦੇ ਵਿੱਚ ਹੁਣ ਅਸੀਂ ਪਾਸਤਾ ਦੇ ਪੈਕੇਟ ਜਿਹੜੇ ਆ ਦੋਵੇਂ ਪਾ ਦੇਣੇ ਆ। ਪਾਸਤਾ ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨ ਦੋ ਪੈਕੇਟ, ਇੱਕ ਪੈਕੇਟ। ਤੇ ਪਾਣੀ ਜਿਹੜਾ ਉਬਾਲੇ ਖਾ ਰਿਹਾ ਤੇ ਇਹਦੇ ਵਿੱਚ ਅਸੀਂ ਪਾਸਤਾ ਹੁਣ ਸੁੱਟ ਦਿੰਦੇ ਹਾਂ। ਮੈਂ ਦੋਵੇਂ ਪੈਕੇਟ, ਆਹ ਦੂਸਰਾ ਪੈਕੇਟ ਵੀ ਪਾ ਦਿੱਤਾ, ਇੱਕ ਪਾ ਦਿੱਤਾ ਪਹਿਲਾਂ ਤੇ ਇੱਕ ਹੁਣ ਪਾ ਕੇ ਇਹਨੂੰ ਅਸੀਂ ਹਿਲਾ ਦਾਂਗੇ।
ਤਾਂ ਕਿ ਇਹ ਉਬਾਲਾ ਆ ਜੇ, ਇਹਨੂੰ ਗਲ ਜੇ ਚੰਗੀ ਤਰ੍ਹਾਂ ਪਾਸ ਪਾਸਤਾ, ਤੇ ਬਾਅਦ 'ਚ ਅਸੀਂ ਇਹਨੂੰ ਤੜਕਾ ਲਾਵਾਂਗੇ। ਪਹਿਲਾਂ ਅਸੀਂ ਇਹਨੂੰ ਉਬਾਲਣਾ ਹੈ। ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਇੱਕ ਚਮਚਾ, ਅੱਧਾ ਚਮਚਾ ਤੁਸੀਂ ਪਾਸਤਾ ਦੇ ਹਿਸਾਬ ਨਾਲ ਨਮਕ ਪਾ ਕੇ ਇਹਨੂੰ ਰਿੰਨ ਲੈਣਾ ਵਾ ਚੰਗੀ ਤਰ੍ਹਾਂ, ਤੇ ਬਾਅਦ 'ਚ ਇਹਨੂੰ ਤੜਕਾ ਲਾ ਲੈਣਾ ਪਾਸਤਾ ਨੂੰ। ਹੁਣ ਥੋੜ੍ਹਾ ਜਿਹਾ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ ਤੜਕੇ ਵਾਸਤੇ, ਥੋੜ੍ਹਾ ਹੀ ਨਾ। ਇਹ ਜ਼ਿਆਦਾ ਨਹੀਂ ਤੇਲ ਸੜ ਗਿਆ। ਲਸਣ ਅਦਰਕ ਦਾ ਪੇਸਟ ਪਾ ਦਿੱਤਾ, ਹੁਣ ਇਹਨੂੰ ਭੁੰਨ ਲੈਣਾ ਹੈ, ਥੋੜ੍ਹਾ ਜਿਹਾ ਭੁੰਨਣਾ ਨਾ, ਤਾਂ ਕਿ ਜਿਹੜਾ ਲਸਣ ਅਦਰਕ ਦਾ ਟੇਸਟ ਹੈ ਉਹ ਵਧੀਆ ਰਹੇ, ਬੇਕਰਾਰ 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 ਨਹੀਂ, ਬਰਕਰਾਰ ਬਰਕਰਾਰ ਕਹਿਣਾ ਹੀ ਬੇਕਰਾਰ ਬਰਕਰਾਰ। ਬਾਅਦ ਵਿੱਚ ਇਹਦੇ ਵਿੱਚ ਪਾ ਦਾਂਗੇ ਪਿਆਜ਼।
ਹਾਂ।
ਇਹਦੇ ਵਿੱਚ ਹੁਣ ਮਟਰ ਪਾ ਦੇਣੇ, ਗਾਜਰਾਂ, ਸ਼ਿਮਲਾ ਮਿਰਚ, ਮੇਥਰੀ, ਲਸਣ ਵੀ ਭੁੱਕਾ ਆਹ ਤੇ ਸਾਈਡ ਤੇ
ਮੈਨੂੰ ਏਦਾਂ ਸਮੈਲ ਆਉਂਦੀ ਜਿੱਦਾਂ ਉਹਦੇ ਨੂਡਲ ਬਣਾਉਂਦਾ, ਉਹਦੇ ਉੱਤੋਂ ਆਉਂਦੀ ਆ।
ਨਿਊਡਲਾਂ ਦੀ ਸਮੈਲ ਆਉਂਦੀ, ਟਮਾਟਰ
ਨਹੀਂ, ਏਦਾਂ ਦੀ ਉੱਥੋਂ ਆਉਂਦੀ ਜਿਹੜੇ ਉਹ ਬਣਾਉਂਦੇ ਆ।
ਉੱਥੇ ਜਿਹੜੇ ਹੁੰਦੇ ਨਾ। ਠੀਕ ਕੀ ਪਤਾ ਖਾਣ 'ਚ ਟੇਸਟ ਹੋਵੇ ਕਿ ਨਾ ਹੋਵੇ, ਪਰ ਸਮੈਲ ਤੇ ਵਧੀਆ ਹੀ ਆਉਂਦੀ ਨਾ। ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਪਾ ਦੋ
ਮਸ਼ੀਨ ਵੀ ਦਿਖਾ ਦਿਓ।
ਆਪਣੇ ਹਿਸਾਬ ਮਸ਼ੀਨ ਉਹ ਵਿੱਚ ਆਵਾਜ਼ ਭਰ ਦੇਣੀ ਪੂਰੀ
ਕੱਟ ਕੇ ਬਣਾਈ ਨਾ।
ਆਵਾਜ਼ ਨਹੀਂ।
ਹਮ।
ਗੱਲਾਂ ਬਾਤਾਂ ਮਾਰੋ ਕਿ ਹਾਸੇ ਹਾਸੇ ਵਾਲੀ ਤੂੰ ਕਰਕੇ ਉਹ ਹੋ ਜਾਂਦਾ ਨਾ। ਸਬਜ਼ੀਆਂ ਦੇ ਅਕੋਰਡਿੰਗ ਨਮਕ, ਕਿਉਂਕਿ ਨਮਕ ਅਸੀਂ ਉਹਦੇ 'ਚ ਵੀ ਪਾਇਆ ਹੋਇਆ ਨਾ, ਉਬਾਲਾ ਦਵਾਇਆ ਸੀ ਉਹਨੂੰ ਪਹਿਲਾਂ ਪਾਸਤੇ ਨੂੰ, ਫਿਰ ਉਹ 'ਚ ਪਾਇਆ ਸੀ। ਥੋੜ੍ਹੀ ਜਿਹੀ ਹਲਦੀ, ਤੜਕੇ ਵਾਲੇ ਬਣਾਉਂਦੇ ਤਾਂ ਕਰਕੇ ਹਲਦੀ ਪਾਈ ਆ, ਲੋਕਾਂ ਨੇ ਕਹਿਣਾ ਹਲਦੀ ਪਾਤਾ। ਹੁਣ ਥੋੜਾ ਜਿਹਾ ਹੁਣ ਢੱਕ ਦੋ, ਚਲੋ ਪੱਟ ਦੋ, ਡੰਡੀ ਟੁੱਟ ਗਈ। ਦੀਦੀ ਨੂੰ ਸਤਾਉਣ ਦੇ ਪਾਸਤਾ। ਹੋ ਹੀ ਗਈਆਂ ਸਬਜ਼ੀਆਂ ਹਨਾ। ਇਹਦੇ ਵਿੱਚ ਹੁਣ ਸੁੱਟੀਏ ਪਾਸਤਾ। ਫੂਕਾਂ ਮਾਰ, ਭਾਫ ਬਣ ਗਈ ਹੈ।
ਉਹ ਭਾਫ ਜੀ ਆਉਣ ਡਈ ਆ ਨਾ।
वाओ, देखने में तो बहुत बढ़िया लग रहा है। ਇਹਦੇ ਵਿੱਚ ਹੁਣ ਪਾਵਾਂਗੇ ਗ੍ਰੀਨ ਚਿੱਲੀ ਸੌਸ ਥੋੜੀ ਸੀ ਟੇਸਟ ਕੇ ਲਈ। ਜ਼ਿਆਦਾ ਥੋੜੀ ਹੋ ਜਾਏਗੀ ਮਿਰਚ।
ਰਾਤ ਲਈ ਵੀ ਬਣ ਗਈ ਆ।
ਹੂੰ ਖਾਣੀ ਕਿੰਨੇ ਜਾਣੇ? ਰਾਤ ਲਈ ਨਹੀਂ ਬਣ ਗਈ, खानी है, सबने खानी है। मैं थोड़ी सी डालेंगे मीठी चटनी, <laughs> ਮਿੱਠੀ ਸੌਸ, ਮਿੱਠੀ ਚਟਨੀ ਕੀ ਕਹਿੰਦੇ ਇਹਨੂੰ?
Chilli sauce.
Tomato sauce, chilli sauce ਤੇ ਪਾਤੀ।
ਕਰਦੇ ਇਹਨਾਂ ਦੇ
ਖਾਓ ਗਰਮਾ ਗਰਮ ਪਾਸਤਾ। ਦੀਦੀ, ਟੇਸਟ ਕਰਨਾ ਭਲਾ।
ਕਰਨੇ।
Yummy ਆ, ਹਨਾ?